ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕੁਛ ਭਾਈ ਪਿਛਲੇ ਰੁਝੇਵਿਆਂ ਦੇ ਵਿੱਚ ਆਪਣਾ ਸਕੂਲ ਦਾ ਕੰਮ ਚੱਲਦਾ ਕਰਕੇ ਮਿਸਤਰੀ ਦੋ ਤਿੰਨ ਪ੍ਰਕਾਰ ਦੇ ਲੱਗੇ ਹੋਏ ਸੀ, ਉਹਨਾਂ ਦੇ ਭੱਜ ਨੱਠ ਦੇ ਵਿੱਚ ਤੁਹਾਡੇ ਕਿਸੇ ਵੀ ਕਮੈਂਟ ਦੀ ਰਿਪਲਾਈ ਨਹੀਂ ਦਿੱਤੀ ਗਈ, ਨਾ ਆਪਾਂ ਤੋਂ ਵੀਡੀਓ ਬਣਾਈ ਗਈ ਆ। ਹੁਣ ਆਪਣਾ ਉਹ ਕੰਮ ਸਟੇਬਲ ਹੋ ਗਿਆ ਗਾ। ਹੁਣ ਇਦੂੰ ਬਾਅਦ ਆਪਾਂ ਲਗਾਤਾਰ ਆਪਣੀਆਂ ਵੀਡੀਓ ਇਸ Gurlabh Singh Bathinda channel ਤੇ ਆਉਣਗੀਆਂ ਤੇ ਤੁਸੀਂ ਲਗਾਤਾਰ ਵੇਖੋ। ਜਿਹੜੇ ਤੁਹਾਨੂੰ ਚੀਜ਼ ਦੀ ਵੀਡੀਓ ਚਾਹੀਦੀ ਆ, ਕਮੈਂਟ ਜ਼ਰੂਰ ਕਰ ਦਿਓ, ਥੱਲੇ ਲਿਖ ਕੇ ਕਮੈਂਟਾਂ ਦੇ ਵਿੱਚ ਭੇਜ ਦਿਓ ਤੇ ਰਿਪਲਾਈ ਵੀ ਤੁਹਾਨੂੰ ਦਿੱਤੀ ਜਾਊਗੀ। ਤੇ ਇਸ ਕਰਕੇ ਹੁਣ ਆਪਾਂ ਇੱਕ ਨਵੀਂ ਸ਼ੁਰੂਆਤ ਅੱਜ ਦੀ ਕਰਦੇ ਆਂਗੇ। ਜਿਵੇਂ ਕਿ ਬਹੁਤ ਜ਼ਿਆਦਾ ਪਸ਼ੂ ਰਪੀਟਰ ਹੋ ਰਹੇ ਹੈਗੇ। ਰਪੀਟਰ ਹੋਣ ਦੇ ਕਾਰਨ ਕਰਕੇ ਗਾਈਆਂ ਸੜਕਾਂ ਤੇ ਤੁਰੀਆਂ ਫਿਰਦੀਆਂ ਹੈਗੀਆਂ ਤੇ ਮੱਝਾਂ ਕਾਟੂ ਮਾਲ ਦੇ ਵਿੱਚ ਮੰਡੀਆਂ ਤੇ ਜਾ ਰਹੇ ਆ। ਜਿਵੇਂ ਕਿ ਆਪਾਂ ਵੇਖੀਏ ਕਿ ਪਿਛਲੀ ਮੈਂ 1 ਤਰੀਕ ਨੂੰ ਰਾਮਪੁਰਾ ਮੰਡੀ ਦੇ ਉੱਤੇ ਗਿਆ, ਵੀਰ ਨੇ ਵੀਡੀਓ ਵੀ ਪਾਈ ਹੈਗੀ, ਤੇ ਉਹ 7 ਕਿਲੋ ਦੁੱਧ ਉਹਦੇ ਥੱਲੇ ਹਾਜ਼ਰ ਸੀਗਾ ਤੇ ਬੰਦੇ ਨੇ ਕਮ ਸੇ ਕਮ ਵੀ 14-15 ਲੱਖ ਦੀ ਉਹ ਮੈਂਹ ਲਿਆਂਦੀ ਸੀਗੀ ਉਸ ਟਾਈਮ, ਜਿਹੜੀ ਉਹ ਮੈਂਹ ਸੀਗੀ ਤੇ 20-22 ਲੀਟਰ ਵਾਲੀ ਸੀ ਤੇ 7 ਲੀਟਰ ਇਸ ਟਾਈਮ ਹਾਜ਼ਰ ਦੁੱਧ ਸੀ ਤੇ ਉਹ ਗੱਭਣ ਹੀ ਨਹੀਂ ਰਹੀ ਗੀ। ਉਹ 2 ਸਾਲ ਐਂ ਤੁਰਿਆ ਫਿਰਿਆ ਵਿਚਾਰਾ, ਅੱਕ ਕੇ ਹਾਰ ਕੇ ਉਹ ਮੰਡੀ ਦੇ ਉੱਤੇ ਲੈ ਕੇ ਆਇਆ। 3.5 ਕਿਲੋ ਇੱਕ ਟਾਈਮ ਦਾ ਦੁੱਧ ਸੀ ਤੇ ਉਹ ਕਾਟੂ ਮਾਲ ਦੇ ਵਿੱਚ ਗਈ। ਇਸ ਤਰ੍ਹਾਂ ਦੀਆਂ ਆਪਾਂ ਕਾਟੂ ਮਾਲ ਤੋਂ ਬਚਾਉਣਾ ਤੇ ਸੜਕਾਂ ਜਾਣ ਤੋਂ ਗਾਈਆਂ ਬਚਾਉਣੀਆਂ, ਰਪੀਟਰ ਪਸ਼ੂ ਬਚਾਉਣੇ ਆ, ਤਾਂ ਛੋਟਾ ਜਿਹਾ ਆਪਾਂ ਉਪਰਾਲਾ ਕੀਤਾ ਜਿਹਦੇ ਵਿੱਚ ਆਪਾਂ ਲਏ ਆ ਕਿੱਕਰ ਦੇ ਤੁੱਕੇ ਦੇਸੀ। ਆਪਾਂ ਦੇਸੀ ਤੁੱਕੇ ਲੈਣੇ ਆ ਕਿੱਕਰ ਦੇ। ਕਿੰਨੇ ਲੈਣੇ ਆ? 1 ਕਿਲੋ। ਹੁਣ ਇਸ ਟਾਈਮ ਹਾਜ਼ਰ ਆ ਗਏ, ਫਿਰ ਤਾਂ ਮੀਂਹਾਂ ਦੇ ਵਿੱਚ ਗਲ ਜਾਂਦੇ ਆ। ਤੇ ਆਪਾਂ ਕੀ ਕਰਨਾ ਹੈਗਾ, ਉਹਦੇ ਵਿੱਚ ਧਨੀਆ ਲੈ ਲੈਣਾ ਸਾਬਤ 1 ਕਿਲੋ। ਕਿਲੋ ਹੀ ਆਪਾਂ ਧਨੀਆ ਲੈ ਲੈਣਾ ਹੈਗਾ ਤੇ ਕਿਲੋ ਹੀ ਆਪਾਂ ਇਹ ਲੈ ਲੈਣੀ ਹੈਗੀ। ਆਪਾਂ ਇਹਨਾਂ ਨੂੰ ਕੀ ਕਰਨਾ ਹੈਗਾ, ਤੌੜੇ ਦੇ ਵਿੱਚ ਆਪਾਂ ਇਹਨਾਂ ਦਾ ਬਰੀਕ ਪਾਊਡਰ ਬਣਾ ਲੈਣਾ। ਆਪਾਂ ਬਰੀਕ ਪਾਊਡਰ ਬਣਾ ਕੇ ਵੀ ਇਹਦੇ ਆਪਾਂ ਕੱਢ ਦੇਣੇ ਆਗੇ। ਬਰੀਕ ਪਾਊਡਰ ਬਣਾ ਕੇ ਇਹਨੂੰ ਮਲਮਲ ਦੇ ਕੱਪੜੇ ਦੇ ਵਿੱਚ ਆਪਾਂ ਬੰਨ੍ਹ ਲੈਣਾ ਤੇ ਘੜੇ ਦੇ ਵਿੱਚ ਆਪਾਂ ਇਹਨੂੰ ਲਮਕਾ ਦੇਣਾ ਹੈਗਾ ਪਾਣੀ ਪਾ ਕੇ। ਉਦੋਂ ਬਾਅਦ ਕੀ ਕਰਨਾ, ਇਹਨੂੰ ਵੀ ਆਪਾਂ ਦਰੜ ਫੜ ਕਰ ਲੈਣਾ ਹੈਗਾ ਧਨੀਏ ਨੂੰ ਤੇ ਇਹਨੂੰ ਵੀ ਕੱਪੜੇ ਦੇ ਵਿੱਚ ਬੰਨ੍ਹ ਕੇ ਪਾ ਦੇਣਾ ਹੈਗਾ। ਜਿਵੇਂ ਇੱਕ ਅੱਧਾ ਘੜਾ ਪਾਣੀ ਦਾ ਆਪਾਂ ਭਰਤਾ, ਫਿਰ ਉਹਨੂੰ ਕੀ ਕਰਨਾ ਹੈਗਾ, ਜਦੋਂ ਆਪਾਂ AI ਕਰਾ ਲਈ, ਟੀਕਾ ਭਰਾਤਾ ਪਸ਼ੂ ਦੇ, ਗਾਂ ਹੋਵੇ ਚਾਹੇ ਮੈਂਹ ਹੋਵੇ, ਉਹਦਾ ਪਾਣੀ ਉਦੋਂ ਬਾਅਦ ਆਪਾਂ ਜਿੰਨਾ ਪਾਣੀ ਆਪਾਂ ਬਾਹਰ ਕੱਢ ਲਿਆ ਗਾ, ਪੋਟਲੀਆਂ ਆਪਾਂ ਤੌੜੇ ਦੇ ਵਿੱਚ ਰਹਿਣ ਦੇਣੀਆਂ ਹੈਗੀਆਂ। ਪਾਣੀ ਉਹਦਾ ਬਾਹਰ ਕੱਢ ਕੇ ਫਿਰ ਉਹਦੇ ਵਿੱਚ ਕੀ ਲੈਣੀ ਹੈਗੀ ਆਪਾਂ? ਸ਼ੱਕਰ।
ਕਮ ਸੇ ਕਮ ਵੀ ਆਪਾਂ ਅੱਧਾ ਕਿਲੋ ਸ਼ੱਕਰ ਲੈਣੀ ਆ, ਅੱਧਾ ਕਿਲੋ ਸ਼ੱਕਰ ਤੋਂ ਘੱਟ ਨਹੀਂ ਆਪਾਂ ਲੈਣੀ। ਅੱਧਾ ਕਿਲੋ ਸ਼ੱਕਰ ਲੈ ਕੇ, ਅੱਧਾ ਤੌੜਾ ਪਾਣੀ ਦਾ ਲੈ ਕੇ, AI ਕਰਾਉਣ ਤੋਂ ਬਾਅਦ ਆਪਾਂ ਉਹਨਾਂ ਨੂੰ ਇੱਕ ਖੁਰਾਕ ਦੇ ਦੇਣੀ ਆ, ਸੁਬਾਹ ਫੇਰ ਦੇਣੀ ਆ। ਔਰ ਆਹ ਮਟੀਰੀਅਲ ਆਪਾਂ ਹੋਰ ਨਹੀਂ ਲਿਆਉਣਾ, ਇਹ ਵਿੱਚੇ ਹੀ ਰੱਖ ਲੈਣਾ। ਕਮ ਸੇ ਕਮ ਵੀ 5 ਦਿਨ ਆਪਾਂ ਪਸ਼ੂ ਨੂੰ, ਰਪੀਟਰ ਪਸ਼ੂ ਨੂੰ ਦੇਣੀ ਆ। ਔਰ ਖਾਸ ਕਰਕੇ ਇੱਕ ਧਿਆਨ ਜ਼ਰੂਰ ਕਰ ਲੈਣਾ, AI ਕਰਾਉਣ ਤੋਂ ਪਹਿਲਾਂ ਮੜੱਪਾਂ ਵਾਲੀ ਗੋਲੀ ਪਸ਼ੂ ਨੂੰ 1 ਮਹੀਨਾ ਪਹਿਲਾਂ ਦਿੱਤੀ ਹੋਵੇ। ਅਗਰ ਜੇ ਬਾਰ-ਬਾਰ ਰਿਪੀਟ ਹੁੰਦਾ ਹੈਗਾ, ਪਸ਼ੂ ਬਾਰ-ਬਾਰ ਰਿਪੀਟ ਹੁੰਦਾ ਹੈ, ਆਹ ਫਾਰਮੂਲਾ ਆਪਾਂ ਦੇਗੇ, ਅਗਰ ਉਹਦੇ ਜੇ ਤਾਰਾਂ ਸਾਫ਼ ਆ ਇਹ ਭਾਈ ਫਿਰ ਤਾਂ ਕੰਮ ਕਰੂਗਾ, ਨਹੀਂ ਫਿਰ ਕੀ ਕਰਨਾ, ਇੱਕ ਸੰਨ ਛੱਡ ਕੇ ਆਪਾਂ ਡਾਕਟਰ ਸਾਹਿਬਾਨ ਜਿਹੜਾ ਵੀ ਆਪਣੇ ਘਰੇ ਆਉਂਦਾ ਹੈਗਾ ਉਹਦੇ ਉੱਤੋਂ ਆਪਾਂ ਦਵਾਈ ਭਰਾਓ 3 ਦਿਨ। 3 ਦਿਨ ਦਵਾਈ ਭਰਾਵਾਂਗੇ ਜਦੋਂ ਉਹਦੇ, ਫਿਰ ਜਦੋਂ ਅਗਲੀ ਹੀਟ ਤੇ ਆਊ, ਤਾਰਾਂ ਸਾਫ਼ ਹੋਣਗੀਆਂ, ਫਿਰ ਇਹ ਤੁੱਕੇ ਤੇ ਇਹ ਪਾਊਡਰ, ਧਨੀਆ ਪਾਊਡਰ ਆਪਾਂ ਉਹਨੂੰ ਭਿਉਂ ਕੇ ਜਦੋਂ ਪਾਣੀ ਦੇਵਾਂਗੇ, ਤੀਜੀ ਸ਼ੱਕਰ ਬਿਲਕੁਲ ਮੇਰਾ ਪਰਤਿਆਇਆ ਵਾ, ਪੂਰਾ ਕਾਰਗਲ ਤਰੀਕਾ ਹੈ ਜੀ, ਬਿਲਕੁਲ ਓਕੇ, ਲੋਹੇ ਤੇ ਲੀਖ ਵਾਲਾ ਕੰਮ ਆ ਇਹ। ਅਗਰ ਤੁਸੀਂ ਦੇ ਦਿਓਗੇ ਤਾਂ 100% ਆਪਣਾ ਪਸ਼ੂ ਰਹੂਗਾ, ਲੱਗਦਾ ਇਹਦੇ ਤੇ ਕੁਝ ਵੀ ਨਹੀਂ। ਇੱਕ ਆਪਾਂ ਧਨੀਆ ਆਪਾਂ ਲੈ ਆਉਣਾ, ਕਿਤੇ ਵੀ ਦੇਸੀ ਕਿੱਕਰ ਖੜੀ ਹੈਗੀ, ਉਹਦੇ ਤੁਸੀਂ ਤੁੱਕੇ ਚੁੱਕ ਕੇ ਘਰੇ ਰੱਖ ਲਓ, ਹੁਣ ਕੰਮ ਆ ਜਾਣਗੇ। ਕਿਸੇ ਵੀ ਪਸ਼ੂ ਨੂੰ ਤੁਸੀਂ ਦੇ ਸਕਦੇ ਹੋ, ਗਾਂ ਹੋਵੇ ਚਾਹੇ ਮੱਝ ਹੋਵੇ। ਹੁਣ ਤਾਂ ਜਿਹੜਾ ਇਸ ਟਾਈਮ ਦਾ ਇਹ ਸਹੀ ਤਰੀਕਾ ਹੈਗਾ ਬਿਲਕੁਲ ਤੁਸੀਂ ਦੇਣ ਵਾਸਤੇ, ਕਿਉਂ ਪਸ਼ੂ ਠੰਡ ਆ ਗਈ, AI ਕਰਾਵਾਂਗੇ, ਪਸ਼ੂ ਰਹਿ ਵੀ ਜਾਂਦਾ ਹੈਗਾ। ਇਹ ਭਾਈ ਅੱਜ ਛੋਟਾ ਜਿਹਾ ਆਪਾਂ ਉਪਰਾਲਾ ਕੀਤਾ, ਵੀਡੀਓ ਬਣਾਈ ਤੁਹਾਡੇ ਰੂਬਰੂ ਹੋਣ ਨੂੰ। ਹੁਣ ਲਗਾਤਾਰ ਆਪਾਂ ਵੀਡੀਓ ਬਣਾਇਆ ਕਰਾਂਗੇ ਇਸ ਤਰ੍ਹਾਂ ਦੀਆਂ, ਪਹਿਲਾਂ ਰੁਝੇਵਾਂ ਕਰਕੇ ਨਹੀਂ ਬਣਾਈਆਂ ਗਈਆਂ। ਪਿਆਰ ਭਰੀ ਮੇਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।